ਜਿਹੜੇ ਹਫ਼ਤੇ 'ਚ ਦੋ ਦੋ ਡਾਇਲਸਿਸ ਲੈ ਰਹੇ ਸੀ, ਪੰਦਰਾਂ ਦਿਨਾਂ 'ਚ ਇੱਕ ਤੇ ਆ ਗਏ, ਮਹੀਨੇ ਬਾਅਦ ਰਿਮੂਵ ਹੋ ਜਾਂਦੀ, ਜ਼ਰੂਰਤ ਨਹੀਂ ਪੈਂਦੀ ਡਾਇਲਸਿਸ ਕਰਾਉਣ ਦੀ।
ਬਿਲਕੁਲ ਨਹੀਂ ਪੈਂਦੀ, ਮਤਲਬ ਤੁਹਾਡੀ ਅਗਰ ਦਵਾ ਖਾ ਲੈਂਦੇ ਆ ਤਾਂ?
ਦਵਾ ਸ਼ੁਰੂ ਕਰ ਲੈਂਦੇ, ਡਾਇਲਸਿਸ ਦੀ ਜ਼ਰੂਰਤ ਨਹੀਂ ਪੈਂਦੀ ਹੈ।
ਤੇ ਤਿੰਨ ਵਾਰੀ ਡਾਇਲਸਿਸ ਕਰਾ ਲਈ ਤੇ ਜਿੱਦਣ ਹੋਣੀ ਉਹ ਤੋਂ ਦੋ ਦਿਨ ਪਹਿਲੇ ਮੈਂ ਆਇਆ ਨਾ, ਉੱਥੋਂ ਪੰਦਰਾਂ ਕੁ ਦਿਨ ਦੀ ਦਵਾਈ ਖੜੀ ਹੈ। ਦੂਜੇ ਤੀਜੇ ਦਿਨ ਮਤਲਬ ਵੀ ਫਰਕ ਪੈਣਾ ਸ਼ੁਰੂ ਹੋ ਗਿਆ, ਮੈਨੂੰ ਡਾਇਲਸਿਸ ਕਰਵਾਉਣ ਦੀ ਲੋੜ ਨਹੀਂ ਪੈਂਦੀ।
ਕਿਡਨੀ ਦੀ ਕੋਈ ਵੀ ਪ੍ਰੋਬਲਮ, ਜਿਹਨਾਂ ਨੂੰ ਡਾਇਲਸਿਸ ਤੇ ਹੈਗੇ ਆ, ਜਿਹੜਾ ਖਾ ਨਹੀਂ ਪਾਉਂਦੇ, ਉਹ ਤੁਹਾਡੀ ਮੈਡੀਸਨ ਦੇ ਨਾਲ ਠੀਕ ਹੋ ਜਾਂਦੇ। ਕਿੰਨੀ ਦੇਰ ਤੱਕ ਇਹ ਮੈਡੀਸਨ ਜਿਹੜੀ ਕੀ ਹੈ ਖਾਣੀ ਪੈਂਦੀ ਹੈ?
ਜਿਹੜੀ ਮੈਡੀਸਨ ਹੈ ਤੀਸਰੇ ਦਿਨ 'ਚ ਵਰਕ ਕਰਨਾ ਸ਼ੁਰੂ ਕਰ ਦਿੰਦੀ ਹੈ। ਮੈਡੀਸਨ ਲੀਵਰ ਉੱਪਰ, ਕਿਡਨੀ ਦੇ ਉੱਪਰ ਹੀ ਸਾਡੀ ਜ਼ਿਆਦਾ ਵਰਕ ਹੈ। ਜਿੱਦਾਂ ਦੇ ਜਿਨ੍ਹਾਂ ਦੀ ਹਾਰਟ ਦੀ ਪੰਪਿੰਗ ਬਹੁਤ ਜ਼ਿਆਦਾ ਘੱਟ ਹੈ, ਸਾਡੀ ਮੈਡੀਸਨ ਲੈਣ ਨਾਲ ਹਾਰਟ ਦੀ ਪੰਪਿੰਗ ਐਕਟਿਵ ਹੋ ਜਾਂਦੀ ਹੈ।
ਹੂੰ ਹੂੰ
ਜਦੋਂ ਹਾਰਟ ਦੀ ਪੰਪਿੰਗ ਐਕਟਿਵ ਹੁੰਦੀ ਹੈ, ਬਲੋਕ ਨਾੜੀਆਂ ਵੀ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ।
ਕੀ ਪ੍ਰੋਬਲਮ ਕੀ ਸੀ?
ਕ੍ਰੇਟਨਾਈਨ ਜ਼ਿਆਦਾ ਵੱਧ ਗਿਆ ਸੀਗਾ, ਫਰਕ ਨਹੀਂ ਪੈ ਰਿਹਾ ਸੀ, ਕਾਫੀ ਮੈਡੀਸਨ ਵੀ ਖਵਾਈ ਸੀ। ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਭਾਜੀ ਕੋਲੋਂ ਦਵਾਈ ਖਾਈ ਆ ਤੇ ਮੈਂ ਡਾਇਲਸਿਸ ਕਰਵਾਉਣ ਤੋਂ ਬਾਅਦ ਵੀ ਸਹੀ ਹੋ ਗਏ ਆ।
ਕੈਂਸਰ ਹੋ ਗਿਆ, ਬਲੱਡ ਕੈਂਸਰ ਹੋ ਗਿਆ, ਇਹ ਸਾਡਾ ਆਇਲ ਯੂਜ਼ ਕਰਨ ਦੇ ਨਾਲ ਪੇਟ ਦੀ ਸਮੱਸਿਆ ਜਿੰਨੀਆਂ ਵੀ ਆ ਰਹੀਆਂ, ਛਿੱਕਾ ਜ਼ੁਕਾਮ ਦੀ ਅਲਰਜੀ ਹੈ, ਇਹ ਵਾਲਾ ਆਇਲ ਹੈ, ਦੋਨੇ ਕੱਛਾਂ ਵਿੱਚ ਸਵੇਰੇ ਸ਼ਾਮ ਅਪਲਾਈ ਕਰੋ, ਬਹੁਤ ਸੋਹਣਾ ਰਿਜ਼ਲਟ ਦਿੰਦਾ ਹੈ।
ਹੂੰ ਅੱਛਾ, ਤੇ ਇਹ ਆਇਲ ਕਿੰਨੀ ਦੇਰ ਤੱਕ ਲਗਾਉਣਾ ਪੈਂਦਾ ਹੈ? ਅੱਛਾ
ਮਤਲਬ ਪਹਿਲੀ ਸ਼ੀਸ਼ੀ ਨਾਲ ਤੁਹਾਨੂੰ ਰਿਜ਼ਲਟ ਮਿਲ ਜਾਂਦਾ ਹੈ। ਇਸ ਆਇਲ ਦੇ ਨਾਲ ਬੀਪੀ ਵੀ ਨਾਰਮਲ ਹੋਣਾ ਸ਼ੁਰੂ ਹੋ ਜਾਂਦਾ ਜੀ।
ਅੱਛਾ, ਮਤਲਬ ਛੋਟੀ ਚੀਜ਼ ਹੈ ਲੇਕਿਨ ਜਿਹੜਾ ਧਮਾਕਾ ਹੈ ਉਹ ਬਹੁਤ ਹੀ ਵੱਡਾ ਹੈ। ਹਰ ਬਿਮਾਰੀਆਂ ਨੂੰ ਇਹ ਖਤਮ ਕਰਦਾ ਹੈ, ਐਲਰਜੀ ਉਹ ਵੀ ਖਤਮ ਕਰਦਾ।
ਬਹੁਤ ਵੱਡਾ ਹੈ। ਛੋਟੇ ਬੱਚਿਆਂ ਵਿੱਚ ਬੜੀ ਪ੍ਰੋਬਲਮ ਆ ਰਹੀ ਹੈ, ਨੇਲ ਨਹੀਂ ਵੱਧਦੇ ਹੈਗੇ, ਨੇਲ ਦੀ ਪ੍ਰੋਬਲਮ ਆ ਰਹੀ ਹੈ, ਬੱਚਿਆਂ ਦੇ ਕੱਦ ਨਹੀਂ ਵੱਧਦੇ ਹੈਗੇ, ਉਹਦੇ ਉੱਪਰ ਵੀ ਵਰਕ ਕਰਦਾ ਜੀ ਇਹ।
ਹੂੰ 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 ਅੱਛਾ, ਕੱਦ ਵੀ ਵਧਾ ਦਿੰਦਾ ਹੈ।
ਬਿਲਕੁਲ ਜੀ।
ਅਸੀਂ ਜਦੋਂ ਬਿਮਾਰ ਹੁੰਦੇ ਆ, ਕੋਈ ਵੀ ਪੇਸ਼ੈਂਟ ਜਿਹੜਾ ਬਹੁਤ ਹੀ ਕ੍ਰਿਟੀਕਲ ਸਟੇਜ ਤੇ ਹੁੰਦਾ, ਅਸੀਂ ਫਟਾਫਟ ਜਿਹੜਾ ਕਿ ਹਸਪੀਟਲ ਦੇ ਵਿੱਚ ਨੱਠਦੇ ਹਾਂ। ਡਾਕਟਰ ਰਿਪੋਰਟ ਦੇਖਦੇ ਆ ਤੇ ਕਹਿ ਦਿੰਦੇ ਆ ਕਿ ਹਸਪੀਟਲ 'ਚ ਇੰਨੇ ਦਿਨ ਰਹਿਣਾ ਪੈਣਾ ਹੈ, ਆਪਰੇਸ਼ਨ ਕਰਨ ਨੂੰ ਕਹਿ ਦਿੰਦੇ ਆ। ਲੇਕਿਨ ਆਪਰੇਸ਼ਨ ਕਰਵਾਉਣ ਤੋਂ ਬਾਅਦ ਵੀ ਜਿਹੜਾ ਪੇਸ਼ੈਂਟ ਹੈ, ਸਾਡੇ ਘਰ ਦਾ ਜੀ ਹੈ, ਉਹ ਅੱਛੀ ਤਰ੍ਹਾਂ ਠੀਕ ਨਹੀਂ ਹੁੰਦਾ। ਫਿਰ ਦੁਬਾਰਾ ਉਹ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ ਔਰ ਦਵਾਈਆਂ ਖਾ ਖਾ ਕੇ ਵੀ ਇਨਸਾਨ ਅੱਕ ਜਾਂਦਾ ਹੈ। ਅੱਜ ਮੈਂ ਆਈ ਹਾਂ ਜਗਰਾਉਂ ਰਵੀ ਆਯੁਰਵੇਦਾ। ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਜਿਹੜੀ ਸ਼ਾਪ ਹੈ ਬਹੁਤ ਛੋਟੀ ਹੈ, ਲੇਕਿਨ ਇਹਨਾਂ ਦੀ ਜਿਹੜੀ ਆਯੁਰਵੇਦ ਦੀ ਜਿਹੜੀ ਨੌਲੇਜ ਹੈ ਉਹ ਬਹੁਤ ਵੱਡੀ ਹੈ। ਇੱਥੇ ਜਿੰਨੇ ਵੀ ਪੇਸ਼ੈਂਟ ਆਉਂਦੇ ਆ ਕ੍ਰਿਟੀਕਲ ਸਟੇਜ ਤੇ ਹੁੰਦੇ ਆ, ਜਿਨ੍ਹਾਂ ਦੀ ਕਿਡਨੀ ਲੀਵਰ ਫੇਲਿਅਰ ਹੋ ਜਾਂਦਾ ਹੈ ਜਾਂ ਜਿਹਨਾਂ ਨੂੰ ਯੂਰਿਨ ਬੰਦ ਹੋ ਜਾਂਦਾ ਹੈ, ਜਿਹੜੇ ਡਾਇਲਸਿਸ ਤੇ ਬੈਠੇ ਆ, ਉਹ ਵੀ ਠੀਕ ਹੋ ਜਾਂਦੇ ਆ ਇਹਨਾਂ ਦੀ ਮੈਡੀਸਨ ਤੋਂ। ਇਹਨਾਂ ਦੀ ਜਿਹੜੀ ਸ਼ਾਪ ਹੈ ਬਹੁਤ ਹੀ ਜ਼ਿਆਦਾ ਪੁਰਾਣੇ ਟਾਈਮ ਦੀ ਹੈ, ਕਿਉਂਕਿ ਅਸੀਂ ਤਾਂ ਅਸੀਂ ਸਾਰੇ ਹੀ ਇਹ ਜਾਣਦੇ ਹਾਂ ਕਿ ਪੁਰਾਣੇ ਟਾਈਮ ਦੇ ਵਿੱਚ ਸਿਰਫ ਹੀ ਆਯੁਰਵੇਦ ਹੀ ਇੱਕ ਇੱਦਾਂ ਦੀ ਦਵਾਈ ਹੁੰਦੀ ਹੈ ਜਿਹੜੀ ਮਰੇ ਹੋਏ ਬੰਦੇ ਨੂੰ ਵੀ ਉਠਾ ਦਿੰਦੀ ਸੀ। ਜਿੰਨੀ ਮਰਜ਼ੀ ਕੋਈ ਪ੍ਰੋਬਲਮ ਹੁੰਦੀ ਸੀ, ਆਯੁਰਵੇਦ ਦੀ ਜਿਹੜੀ ਮੈਡੀਸਨ ਹੁੰਦੀ ਸੀ ਉਹ ਖਾਂਦਾ ਹੀ ਇਨਸਾਨ ਠੀਕ ਹੋ ਜਾਂਦਾ ਸੀ। ਹੁਣ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ, ਸਿੱਧਾ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਕਿਡਨੀ ਲੀਵਰ ਦੀ ਜਿਹੜੀ ਇਹ ਮੈਡੀਸਨ ਦਿੰਦੇ ਆ ਇੰਨੇ ਪੱਕੇ ਦਾਅਵੇ ਦੇ ਨਾਲ, ਉਹ ਕਿਸ ਤਰ੍ਹਾਂ ਦਿੰਦੇ ਆ ਤੇ ਪੇਸ਼ੈਂਟ ਕਿਸ ਦਾ ਠੀਕ ਹੋ ਜਾਂਦਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਰ, ਮੈਂ ਪੇਸ਼ੈਂਟ ਨਾਲ ਗੱਲ ਕੀਤੀ ਹੈ, ਉਹ ਦੇਖੀ ਵੀ, ਉਹਨਾਂ ਨੇ ਵੀਡੀਓ ਵੀ ਦਿਖਾਈ ਹੈ ਕਿ ਉਹਨਾਂ ਦੇ ਫਾਦਰ ਕਿੰਨੀ ਕ੍ਰਿਟੀਕਲ ਸਟੇਜ ਦੇ ਵਿੱਚ ਸੀਗੇ।
ਹਾਂਜੀ, ਹੂੰ, ਬਿਲਕੁਲ ਜੀ,
ਉਹਨਾਂ ਨੇ ਉਹ ਵੀ ਵੀਡੀਓ ਦਿਖਾਈ ਜਿੱਥੇ ਇਹਨਾਂ ਦੇ ਫਾਦਰ ਨੱਚਦੇ ਪਏ ਆ।
ਬਿਲਕੁਲ ਜੀ।
ਮਤਲਬ ਕਿੰਨੇ ਦਿਨ ਦੀ ਉਹ ਮੈਡੀਸਨ ਉਹਨਾਂ ਨੇ ਖਾਧੀ ਸੀਗੀ ਤੇ ਉਹਨਾਂ ਦੇ ਕੀ ਸਟੇਜ ਸੀ, ਇਹ ਜ਼ਰੂਰ ਦੱਸੋ।
ਸਭ ਤੋਂ ਪਹਿਲਾਂ ਤਾਂ ਉਸ ਪਰਮਾਤਮਾ ਦਾ ਸ਼ੁਕਰ ਹੈ ਜੀ, ਜਿਹਨੇ ਸਾਨੂੰ ਇਹ ਦਾਤ ਬਖਸ਼ੀ ਹੈ ਜੀ।
ਔਰ ਜਿਹੜੀ ਸਾਡੀ ਮੈਡੀਸਨ ਹੈ ਜੀ, ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ।
ਹੂੰ
ਡਾਕਟਰ ਵੀ ਚਲੋ ਇੱਕ ਰੱਬ ਮੰਨੇ ਜਾਂਦੇ ਆ।
ਜੀ।
ਠੀਕ ਹੈ, ਬਾਕੀ ਸਭ ਦੇ ਕਰਮ ਆਪਦੇ ਆਪਦੇ ਆ।
ਜੀ ਬਿਲਕੁਲ।
ਉਹ ਸਾਡੇ ਕੋਲ ਇਦਾਂ ਕਰਕੇ ਪਹੁੰਚੀ ਵੀ ਆ, ਕੰਡੀਸ਼ਨ ਹੈਗੀ ਆ, ਉਹਨਾਂ ਨੂੰ ਮੈਡੀਸਨ ਦਿੱਤੀ ਪੰਦਰਾਂ ਦਿਨਾਂ ਦੀ ਆਪਾਂ।
ਹੂੰ ਜੀ।
ਪੰਦਰਾਂ ਦਿਨਾਂ ਦੀ ਮੈਡੀਸਨ ਦਿੱਤੀ, ਤੀਸਰੇ ਦਿਨ ਬਾਅਦ ਉਹਨਾਂ ਨੂੰ ਵਾਸ਼ਰੂਮ ਚੱਲ ਪਿਆ ਜੀ, ਜਿਹੜਾ ਕਿ ਬਿਲਕੁਲ ਬਲੋਕ ਹੋਇਆ ਸੀ, ਵਾਸ਼ਰੂਮ ਨਹੀਂ ਆ ਰਿਹਾ ਸੀ।
ਜੀ। ਠੀਕ ਹੈ।
ਵਾਸ਼ਰੂਮ ਆਉਣ ਲੱਗ ਗਿਆ। ਵਾਸ਼ਰੂਮ ਆਉਣ ਦੇ ਨਾਲ ਉਹਨਾਂ ਦੀ ਬੋਡੀ ਐਕਟੀਵੇਟ ਹੋ ਗਈ, ਰੋਟੀ ਦੀ ਭੁੱਖ ਲੱਗਣ ਲੱਗ ਗਈ, ਸਰੀਰ ਐਕਟਿਵ ਹੋ ਗਿਆ।
ਹੂੰ ਹੂੰ ਹੂੰ
ਔਰ ਪੰਦਰਾਂ ਦਿਨਾਂ ਤੋਂ ਬਾਅਦ ਉਹਨਾਂ ਨੇ ਇਹਦੀ ਯੂਰਨ can ਲੱਗੀ ਹੋਈ ਸੀ, ਉਹ ਵੀ ਰਿਮੂਵ ਕਰਵਾਤੀ।
ਹੂੰ
ਬਹੁਤ ਵਧੀਆ ਮੈਡੀਸਨ ਹੈ, ਵਿਸ਼ਵਾਸ ਕਰੋ, ਸਭ ਤੋਂ ਵੱਡਾ ਵਿਸ਼ਵਾਸ ਹੈ, ਜਿਹਨੇ ਵਿਸ਼ਵਾਸ ਕਰ ਲਿਆ ਉਹ ਜਿੱਤ ਗਿਆ।
ਜੀ ਬਿਲਕੁਲ। ਮਤਲਬ ਕਿਡਨੀ ਦੀ ਕੋਈ ਵੀ ਪ੍ਰੋਬਲਮ, ਜਿਹਨਾਂ ਨੂੰ ਡਾਇਲਸਿਸ ਤੇ ਉੱਤੇ ਹੈਗੇ ਆ ਜਾਂ ਜਿਹੜਾ ਖਾ ਨਹੀਂ ਪਾਉਂਦੇ, ਉਹ ਤੁਹਾਡੀ ਮੈਡੀਸਨ ਦੇ ਨਾਲ ਠੀਕ ਹੋ ਜਾਂਦੇ।
ਜੀ,
ਕਿੰਨੀ ਦੇਰ ਤੱਕ ਇਹ ਮੈਡੀਸਨ ਜਿਹੜੀ ਕੀ ਹੈ ਖਾਣੀ ਪੈਂਦੀ ਹੈ?
ਮੈਡੀਸਨ ਦੀ ਕੰਡੀਸ਼ਨ ਤੇ ਡਿਪੈਂਡ ਹੁੰਦੀ ਹੈ ਜੀ, ਆਪਾਂ ਕਿਸ ਸਟੇਜ ਤੇ ਉੱਪਰ ਖੜੇ ਹੈਗੇ ਆ।
ਅੱਛਾ
ਜਿਹੜੀ ਮੈਡੀਸਨ ਹੈ ਤੀਸਰੇ ਦਿਨ 'ਚ ਵਰਕ ਕਰਨਾ ਸ਼ੁਰੂ ਕਰ ਦਿੰਦੀ ਹੈ।
ਅੱਛਾ ਜੀ, ਠੀਕ ਹੈ। ਮਤਲਬ ਤੀਸਰੇ ਦਿਨ ਹੀ ਉਹ ਵਰਕ ਕਰਨਾ ਸਟਾਰਟ ਕਰ ਦਿੰਦੇ।
ਬਿਲਕੁਲ ਜੀ, ਬਿਲਕੁਲ।
ਤੁਸੀਂ ਹੋਰ ਕਿਹੜੀ ਬਿਮਾਰੀ ਤੇ ਮਤਲਬ ਤੁਸੀਂ ਮੈਡੀਸਨ ਦਿੰਦੇ ਹੋ?
ਇਸੇ ਅਸੀਂ ਮੈਡੀਸਨ ਲੀਵਰ ਉੱਪਰ, ਕਿਡਨੀ ਦੇ ਉੱਪਰ ਹੀ ਸਾਡੀ ਜ਼ਿਆਦਾ ਵਰਕ ਹੈ ਜੀ।
ਅੱਛਾ।
ਲੀਵਰ ਔਰ ਕਿਡਨੀ ਦੇ, ਔਰ ਪੇਟ ਦੇ ਵਿੱਚ ਪਾਣੀ ਭਰ ਜਾਂਦਾ ਹੈ, ਜਾਂ ਕਿ ਪੇਸ਼ੈਂਟ ਸਾਡੇ ਕੋਲ ਇੱਦਾਂ ਦੇ ਜਿਨ੍ਹਾਂ ਦੀ ਹਾਰਟ ਦੀ ਪੰਪਿੰਗ ਬਹੁਤ ਜ਼ਿਆਦਾ ਘੱਟ ਹੈ, ਹਾਰਟ ਦੀ ਪੰਪਿੰਗ ਵੀ ਅਪ ਹੋ ਜਾਂਦੀ, ਜਿਹੜਾ ਸਾਹ ਚੜ੍ਹਨਾ, ਜਾਂ ਕਿ ਪੇਸ਼ੈਂਟ ਇੱਦਾਂ ਦੇ ਪਏ ਨੇ ਕਿ ਜਿਹੜੇ ਬਾਈਪਾਸ ਸਰਜਰੀ ਜਾਂ ਸਟੰਟ ਪਵਾਉਣ ਵਾਸਤੇ ਸੋਚ ਰਹੇ ਆ ਪਰ ਪਵਾ ਨਹੀਂ ਸਕਦੇ।
ਹੂੰ ਅੱਛਾ ਜੀ। ਹੂੰ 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 ਹੂੰ
ਉਹਦਾ ਰੀਜ਼ਨ ਕੀ ਹੈ ਕਿ ਮਤਲਬ ਹਾਰਟ ਦੀ ਪੰਪਿੰਗ ਘੱਟ ਹੈ। ਸਾਡੀ ਮੈਡੀਸਨ ਲੈਣ ਨਾਲ ਹਾਰਟ ਦੀ ਪੰਪਿੰਗ ਐਕਟਿਵ ਹੋ ਜਾਂਦੀ ਹੈ।
ਹੂੰ
ਜਦੋਂ ਹਾਰਟ ਦੀ ਪੰਪਿੰਗ ਐਕਟਿਵ ਹੁੰਦੀ ਹੈ, ਬਲੋਕ ਨਾੜੀਆਂ ਵੀ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਜੀ।
ਅੱਛਾ ਜੀ, ਮਤਲਬ ਜਿਹੜੀਆਂ ਬਲੌਕ ਹੋਈਆਂ ਨਾੜੀਆਂ ਉਹ ਵੀ ਖੁੱਲ ਜਾਂਦੀਆਂ।
ਬਿਲਕੁਲ ਜੀ।
ਠੀਕ ਹੈ। ਔਰ ਜਿਨ੍ਹਾਂ ਦੇ ਹਾਰਟ ਦੀ ਪ੍ਰੋਬਲਮ, ਉਹ ਵੀ ਤੁਸੀਂ ਮੈਡੀਸਨ ਦਿੰਦੇ ਹੋ?
ਜੀ ਜੀ।
ਅੱਛਾ ਜੀ, ਉਹ ਕਿੰਨੀ ਦੇਰ ਦੀ ਖਾਣੀ ਪੈਂਦੀ ਕਿ ਉਹ ਵੀ ਤੁਸੀਂ ਪੇਸ਼ੈਂਟ ਦੀ ਪਹਿਲਾਂ ਕੰਡੀਸ਼ਨ ਚੈੱਕ ਕਰਦੇ ਹੋ?
ਪੇਸ਼ੈਂਟ ਦੀ ਕੰਡੀਸ਼ਨ ਤੇ ਡਿਪੈਂਡ ਹੈ ਜੀ, ਬਾਕੀ ਸਾਰਾ ਕੁਝ ਮਾਲਕ ਦੇ ਹੱਥ ਹੈ ਜੀ। ਅਸੀਂ ਤਾਂ ਮਾਲਕ ਦਾ ਨਾਮ ਲੈ ਕੇ ਮੈਡੀਸਨ ਦਿੰਦੇ ਆ, ਮਾਲਕ ਆਪੇ ਸਭ ਕੁ ਕਿਰਪਾ ਕਰ ਦਿੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ। ਸਰ, ਇਹ ਤੁਹਾਡੀ ਜਿਹੜੀ ਸਟੋਰ ਹੈਗਾ, ਇਹ ਕਿੰਨਾ ਪੁਰਾਣਾ ਹੈ?
ਵੀਹ ਸਾਲ ਪੁਰਾਣਾ ਸਟੋਰ ਹੈ ਜੀ ਆਪਣਾ।
ਅੱਛਾ, ਤੇ ਕਿੰਨੇ ਤੁਹਾਡੇ ਕਿੰਨੇ ਮਤਲਬ ਹੋਰ ਵੀ ਸੀਗੇ ਜਿਹੜੇ ਤੁਹਾਡੇ ਦਾਦਾ ਜਾਂ ਤੁਹਾਡੇ ਫਾਦਰ ਇਹ ਮੈਡੀਸਨ ਦਿੰਦੇ ਰਹੇ ਆ?
ਦਿੰਦੇ ਰਹੇ ਮੈਡੀਸਨ ਜੀ, ਪਰ ਸਾਡਾ ਹੀ ਮਤਲਬ ਗਰਾਊਂਡ ਚੇਂਜ ਚੇਂਜ ਹੋ ਗਈ ਜੀ।
ਅੱਛਾ ਜੀ, ਮਤਲਬ ਇਹ ਕਿੰਨੀ ਜਨਰੇਸ਼ਨ ਹੈ ਤੁਹਾਡੀ?
ਸਾਡੀ ਦੂਸਰੀ ਪੀੜ੍ਹੀ ਚੱਲ ਰਹੀ ਹੈ ਜੀ ਹੁਣ।
ਅੱਛਾ, ਇਹ ਦੂਸਰੀ ਪੀੜ੍ਹੀ ਚੱਲਦੀ ਪਈ ਹੈ।
ਹਾਂਜੀ
ਠੀਕ ਹੈ। ਮਤਲਬ ਹਜੇ ਤੱਕ ਤੁਹਾਡੇ ਕੋਲ ਕਿੰਨੇ ਏਦਾਂ ਦੇ ਪੇਸ਼ੈਂਟ ਆ ਚੁੱਕੇ ਆ ਜਿਹੜੇ ਬਿਲਕੁਲ ਠੀਕ ਹੋ ਗਏ, ਜਿਹੜੇ ਡਾਇਲਸਿਸ ਤੇ ਸੀਗੇ?
ਬਿਲਕੁਲ। ਪੇਸ਼ੈਂਟ ਜਿਹੜੇ ਸੀ, ਜਿਹੜੇ ਹਫਤੇ 'ਚ ਦੋ ਦੋ ਡਾਇਲਸਿਸ ਲੈ ਰਹੇ ਸੀ, ਉਹ ਮਤਲਬ ਪੰਦਰਾਂ ਦਿਨਾਂ 'ਚ ਇੱਕ ਦੇ ਆ ਗਏ, ਮਹੀਨੇ ਬਾਅਦ ਰਿਮੂਵ ਹੋ ਜਾਂਦੀ, ਜ਼ਰੂਰਤ ਨਹੀਂ ਪੈਂਦੀ ਡਾਇਲਸਿਸ ਕਰਾਉਣ ਦੀ।
ਅੱਛਾ ਅੱਛਾ, ਡਾਇਲਸਿਸ ਦੀ ਵੀ ਜ਼ਰੂਰਤ ਨਹੀਂ ਪੈਂਦੀ, ਬਿਲਕੁਲ ਨਹੀਂ ਪੈਂਦੀ, ਮਤਲਬ ਤੁਹਾਡੀ ਅਗਰ ਦਵਾ ਖਾ ਲੈਂਦੇ ਆ ਤਾਂ।
ਦਵਾ ਸ਼ੁਰੂ ਕਰ ਲੈਂਦੇ, ਡਾਇਲਸਿਸ ਦੀ ਜ਼ਰੂਰਤ ਨਹੀਂ ਪੈਂਦੀ ਹੈ।
ਸਰ ਚਲੋ ਮੈਂ ਮੰਨ ਲਿਆ, ਮਤਲਬ ਇਹਨਾਂ ਨੇ ਵੀ ਵੀਡੀਓਜ਼ ਦਿਖਾਈਆਂ, ਮੈਂ ਯਕੀਨ ਕੀਤਾ, ਲੇਕਿਨ ਪ੍ਰੋਬਲਮ ਹੈ, ਇਹ ਦੁਬਾਰਾ ਹੋ ਸਕਦੀ ਹੈ ਜਾਂ ਤੁਹਾਡੀ ਮੈਡੀਸਨ ਤੇ ਹੀ ਇਨਸਾਨ ਡਿਪੈਂਡ ਹੋ ਕੇ ਰਹਿ ਜਾਏਗਾ?
ਹੂੰ ਹੂੰ ਜੇ ਖਾਣ ਪੀਣ ਸਹੀ ਓਕੇ ਰਿਪੋਰਟ ਰੱਖੇਗਾ, ਗਲਤ ਚੀਜ਼ਾਂ ਨਹੀਂ ਯੂਜ਼ ਕਰੇਗਾ।
ਹੂੰ
ਸਾਡੇ ਕੋਲ ਪੇਸ਼ੈਂਟ ਸੀ ਬਾਰਾਂ ਕ੍ਰੀਏਟੀਨਾਈਨ ਜੀ, ਪੰਦਰਾਂ ਦਿਨ ਦੀ ਮੈਡੀਸਨ ਲਿੱਤੀ, ਛੇ ਰਹਿ ਗਿਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਦੁਬਾਰਾ ਉਹਨਾਂ ਨੇ ਪਾਈਆ ਫਿਸ਼ ਮੰਗਾ ਕੇ ਖਾ ਲਈ।
ਅੱਛਾ,
ਅਗਲੇ ਦਿਨ ਫੋਨ ਆ ਗਿਆ ਜੀ, ਸਾਹ ਚੜਨ ਲੱਗ ਗਿਆ ਹੈਗਾ, ਪ੍ਰੋਬਲਮ ਦੁਬਾਰਾ ਆ ਰਹੀ ਹੈ। ਮੈਂ ਖਾਧਾ ਕੀ ਸੀ? ਕਹਿੰਦੇ ਪਾਈਆ ਰਾਤੀ ਫਿਸ਼ ਖਾ ਲਈ। ਇੱਕ ਪੇਸ਼ੈਂਟ ਨੇ ਪਾਈਆ ਫਿਸ਼ ਹੀ ਖਾ ਲਈ, ਦੇਖ ਲਓ ਜੀ।
ਅੱਛਾ। ਓਹੋ।
ਓਕੇ ਹੋਣ ਤੋਂ ਬਾਅਦ ਵੀ ਮਤਲਬ ਕਸਟਮਰ ਪਰਹੇਜ਼ ਨਹੀਂ ਕਰਦਾ। ਸਭ ਤੋਂ ਬੈਸਟ ਪਰਹੇਜ਼, ਜਿੰਨਾ ਤੁਸੀਂ ਪਰਹੇਜ਼ ਰੱਖੋਗੇ ਉਹਨਾਂ ਵਧੀਆ ਗੁੱਡ ਰਹੋਗੇ ਜੀ।
ਹੂੰ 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 ਉਹ ਤਾਂ ਪੂਰੀ ਲਾਈਫ ਤੱਕ ਸਾਨੂੰ ਪਰਹੇਜ਼ ਰੱਖਣਾ ਪਊਗਾ, ਫਿਰ ਠੀਕ ਹੈ।
ਬਿਲਕੁਲ ਜੀ, ਪਰਹੇਜ਼ ਤਾਂ ਬਹੁਤ ਜ਼ਰੂਰੀ ਹੈ ਜੀ।
ਅੱਛਾ, ਠੀਕ ਹੈ, ਠੀਕ ਹੈ।
ਫਰਾਈ ਚੀਜ਼ਾਂ, ਗਲਤ ਚੀਜ਼ਾਂ, ਗਰਮ ਚੀਜ਼ ਖਾ ਕੇ ਠੰਡੀ ਖਾ ਲੈਣੀ।
ਹੂੰ
ਹੁਣ ਵਿਆਹ ਵਿੱਚ ਜਾਂਦੇ ਜੀ ਆਪਾਂ, ਪਹਿਲੇ ਕੋ ਸਟਾਲ ਤੋਂ ਸ਼ੁਰੂ ਹੋਣੇ, ਐਂਡ ਤੱਕ ਸਟਾਲ ਤੱਕ ਜਾਂਦੇ, ਠੰਡਾ ਗਰਮ ਸਭ ਕੁਝ।
ਹੂੰ ਹੂੰ
ਜਿਵੇਂ ਪੇਸ਼ੈਂਟ ਨੇ ਇੱਕ ਪੇਟ ਨੂੰ ਡਸਟਬਿਨ ਬਣਾਇਆ ਹੋਇਆ ਹੈ, ਕੋਈ ਵੀ ਚੀਜ਼ ਆਈ ਚੱਲ ਵਿੱਚ, ਜਿਹੜੀ ਚੀਜ਼ ਆਈ ਚੱਲ ਵਿੱਚ ਜੀ।
ਬਿਲਕੁਲ ਬਿਲਕੁਲ। ਹੂੰ ਹੂੰ
ਬਾਅਦ ਚੋਂ ਫਿਰ ਆਪਾਂ ਕਹਿ ਦਿੰਦੇ ਯਾਰ ਆਪਾਂ ਠੀਕ ਨਹੀਂ ਹੈਗੇ।
ਹੂੰ ਹੂੰ ਬਿਲਕੁਲ ਸਹੀ ਹੈ ਜੀ, ਬਿਲਕੁਲ।
ਇਹ ਚੀਜ਼ਾਂ ਹੁੰਦੀ ਹੈਗੀਆਂ।
ਤੁਹਾਡੀ ਮਤਲਬ ਗੱਲ ਸੁਣਨ ਤੋਂ ਬਾਅਦ ਮੈਂ ਆਪਣੀ ਜਿਹੜੀ ਸਾਡੀ ਆਡੀਅੰਸ ਦੇਖ ਰਹੀ ਹੈ ਉਹਨਾਂ ਨੂੰ ਕਹੂੰਗੀ, ਜਿਹੜੇ ਵੀ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਲੱਗ ਰਿਹਾ ਕਿ ਸਾਡੇ ਘਰ ਦੇ ਵਿੱਚ ਕੋਈ ਇੱਦਾਂ ਦਾ ਜੀ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਚੁੱਕੀ ਹੈ, ਹਸਪੀਟਲ ਲੈਣ ਦੀ ਨੌਬਤ ਹੋ ਗਈ ਹੈ, ਜਾਂ ਜਿਹਨਾਂ ਨੂੰ ਡਾਇਲਸਿਸ ਚੱਲ ਰਹੀ ਹੈ, ਕਿਡਨੀ ਫੇਲ ਹੋ ਚੁੱਕਾ ਹੈ, ਉਹ ਇੱਥੇ ਜ਼ਰੂਰ ਆਉਣ। ਇੱਥੇ ਸ਼ਰਤੀਆ ਵਾ ਕਿ ਤੁਸੀਂ ਇੱਥੇ ਆਉਂਗੇ ਤੇ ਉਹਨਾਂ ਦਾ ਇਲਾਜ ਹੋਏਗਾ ਔਰ ਉਹਨਾਂ ਦੀ ਜਿਹੜੀ ਡਾਇਲਸਿਸ ਆ ਉਹ ਵੀ ਰੁਕ ਜਾਣਗੇ ਔਰ ਉਹ ਤੰਦਰੁਸਤ ਵੀ ਹੋ ਜਾਣਗੇ। ਤੁਸੀਂ ਅੰਤ ਦੇ ਵਿੱਚ ਕੁਝ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਆਯੁਰਵੈਦਿਕ ਅਜਮਾਓ, ਆਪਣੀ ਸਿਹਤ ਬਣਾਓ ਜੀ ਔਰ ਆਪਦਾ ਖਿਆਲ ਰੱਖੋ ਜੀ।
ਹੂੰ ਜੀ, ਇੱਕ ਨਾ ਆਪਣਾ ਪੂਰਾ ਪ੍ਰੋਪਰ ਐਡਰੈਸ ਵੀ ਸਮਝਾ ਦਿਓ ਆਡੀਅੰਸ ਨੂੰ, ਕਈ ਵਾਰੀ ਉਹਨਾਂ ਨੂੰ ਸਮਝ ਵੀ ਨਹੀਂ ਆਉਂਦੀ।
ਹੂੰ ਰਵੀ ਆਯੁਰਵੈਦਿਕ ਸਟੋਰ, ਪੁਰਾਣੀ ਸਬਜ਼ੀ ਮੰਡੀ, ਨੇੜੇ ਕਮਲ ਚੌਂਕ।
ਠੀਕ ਹੈ, ਔਰ ਸਕਰੀਨ ਤੇ ਨੰਬਰ ਚੱਲ ਹੀ ਰਿਹਾ ਵਾ, ਅਗਰ ਫਿਰ ਵੀ ਡਿਫਿਕਲਟੀ ਹੁੰਦੀ ਹੈ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। Thank you ਜੀ।
Thank you.